ਸਾਡੇ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਨੇ ਬੜੀ ਮਿਹਨਤ ਕੀਤੀ ਹੈ। ਅਸੀਂ ਵੀ ਦਫ਼ਤਰ ਬੈਠਦੇ ਹਾਂ। ਅਸੀਂ ਹੁਣ ਸਾਨੂੰ ਪਿੰਡ ਵਾਲਿਆਂ ਨੇ ਸਰਪੰਚੀ ਨਵਾਜਿਆ ਹੈ। ਮੌਜੂਦਾ ਸਰਪੰਚ ਹਾਂ ਰਾਜਦੀਪ ਕੌਰ ਭੁੱਲਰ ਲੁਹਾਰਖੇੜਾ ਤੋਂ। ਤੋ ਸੋ ਅਸੀਂ ਹੁਣ ਪਿੰਡਾਂ ਦੇ ਵਿੱਚ ਕੰਪੇਨਿੰਗ ਕਰ ਰਹੇ ਹਾਂ ਵੋਟਾਂ ਵਾਸਤੇ। ਸਾਨੂੰ ਬਹੁਤ ਤਕੜਾ ਹੁਲਾਰਾ ਮਿਲ ਰਿਹਾ ਹੈ। ਕਹਿੰਦੇ ਕਿ ਤੁਹਾਨੂੰ ਪਹਿਲਾਂ ਵੀ ਵੋਟਾਂ ਪਾਈਆਂ ਸਨ। ਪਹਿਲਾਂ ਵੇਖੋ ਐਮਐਲਏ ਸਾਹਿਬ ਜਿਤਾਏ, ਫਿਰ ਐਮਸੀ ਜਿਤਾਏ, ਫਿਰ ਸਾਡੇ ਸਰਪੰਚ ਜਿਤਾਏ, ਹੁਣ ਵੀ ਕਹਿੰਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਤੁਹਾਨੂੰ ਜਿਤਾਵਾਂਗੇ। ਸੋ ਮਾਨ ਸਾਹਿਬ ਸਾਡੇ ਸੀਐਮ ਪੰਜਾਬ, ਉਹਨਾਂ ਦੇ ਕੰਮ ਬੋਲਦੇ ਹਨ, ਲੋਕ ਖੁਸ਼ ਹਨ। ਬਿਜਲੀ ਵਾਧੂ ਜੋ ਵੀ ਹੈ, ਯੂਨਿਟ ਫ੍ਰੀ ਨੇ ਤੇ ਹੋਰ ਜੋ ਆਟਾ ਦਾਲ ਸਕੀਮ ਆ ਉਹ ਆ ਮਿਲ ਰਿਹਾ ਹੈ, ਬੱਸਾਂ ਦਾ ਕਿਰਾਇਆ ਫ੍ਰੀ ਆ, ਬਾਕੀ ਮੁਹੱਲਾ ਕਲੀਨਿਕ ਤੋਂ ਦਵਾਈ ਫ੍ਰੀ ਆ, ਬਾਕੀ ਹੋਰ ਕੀ ਚਾਹੀਦਾ? ਬਾਕੀ ਸਕੂਲਾਂ ਦਾ ਨਵੀਨੀਕਰਨ ਬਹੁਤ ਵਧੀਆ ਕਰਤਾ, ਪਾਣੀ ਨਹਿਰਾਂ ਨਵੀਆਂ ਬਣਾਤੀਆਂ, ਖਾਲ ਨਵੇਂ ਬਣਾਤੇ ਆ, ਟਰਾਂਸਫਾਰਮ ਜੋ ਕਿ ਪੱਚੀ ਪੱਚੀ ਦੇ ਸੀ ਉਹ ਤਰੇਹਠ ਤਰੇਹਠ ਦੇ ਕਰਤੇ।
ਠੀਕ ਹੈ ਜੀ।
ਸੋ ਵਿਕਾਸ ਦੇ ਕੰਮਾਂ ਤੇ ਲੋਕ ਵੋਟ ਪਾ ਰਹੇ ਨੇ, ਕਿ ਗੱਲਾਂ ਦੇ ਤੌਰ ਤੇ ਨਹੀਂ। ਸੋ ਵਾ ਇਸ ਦਾ ਸਾਰਾ ਜਾਂਦਾ ਸੀਐਮ ਸਾਡੇ ਭਗਵੰਤ ਮਾਨ ਜੀ ਪੰਜਾਬ, ਜਿਨ੍ਹਾਂ ਨੇ ਸਾਨੂੰ ਗ੍ਰਾਂਟਾਂ ਦਿੱਤੀਆਂ ਤੇ ਅਸੀਂ ਜੋ ਵਿਕਾਸ ਕਰ ਸਕਿਆ। ਬਾਕੀ ਹੋਰ ਵੀ ਜੋ ਰਹਿ ਗਿਆ, ਅਸੀਂ ਵਾਅਦੇ ਕੀਤੇ ਆ, ਉਹ ਵੀ ਪੂਰੇ ਕਰਾਂਗੇ। ਸੋ ਐਮਐਲਏ ਸਾਹਿਬ ਸਾਡੇ ਰਾਤ ਦਿਨ ਪੂਰੇ ਮਿਹਨਤੀ ਐਮਐਲਏ ਹਨ ਗੁਰਪ੍ਰੀਤ ਸਿੰਘ ਜੀ ਬਣਾਵਾਲੀ। ਉਹਨਾਂ ਦੀ, ਸਾਡੀ ਸਰਪੰਚਾਂ ਦੀ, ਐਮਸੀਆਂ ਦੀ ਪੂਰੀ ਟੀਮ ਨਾਲ ਹੈ ਤੇ ਲੋਕ ਨਾਲ ਹਨ। ਸਾਹੀਂ ਭਾਰੀ ਬਹੁਮਤ ਤੇ ਕੁਲਵੰਤ ਸਿੰਘ ਜੀ ਸੰਘਾ ਨੂੰ ਵੋਟਾਂ ਨਾਲ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ ਚ ਵਿਨਰ ਕਰਾਂਗੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਵਾਸੀਆਂ ਦਾ, ਪਿੰਡ ਆਲੂਪੁਰ ਦੀ ਸਾਰੀ ਸਾਧ ਸੰਗਤ ਦਾ ਜੋ ਸਤਿਕਾਰਯੋਗ ਆ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਝੋਲੀ ਬਿਨਾਂ ਵੋਟਾਂ ਤੋਂ ਜਿੱਤ ਪਾਈ। ਤੇ ਦੂਸਰਾ ਸਾਡਾ ਕੈਂਡੀਡੇਟ ਜੋ Kulwant Singh Sangha ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਿਹਾ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਦੋਨੇ ਵੀਰ ਰਲ ਕੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਡਿਵੈਲਪਮੈਂਟ ਕਰਵਾ ਸਕੀਏ।
ਸਾਡੇ ਅੱਜ ਸਾਡੇ ਪਿੰਡ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਆਏ, ਬਹੁਤ ਵੱਡਾ ਇਕੱਠ ਹੋਇਆ। ਸਾਡੇ ਝੰਡਾ ਜ਼ੋਨ ਤੋਂ Kulwant Singh Sangha ਨੂੰ ਪਾਰਟੀ ਨੇ ਟਿਕਟ ਦਿੱਤੀ ਹੈ, ਜੋ ਜਿਸ ਨੂੰ ਅਸੀਂ ਵੱਡੀ ਬਹੁਮਤ ਨਾਲ ਜਿਤਾ ਕੇ ਭੇਜਾਂਗੇ ਇੱਥੋਂ।
ਸਵੇਰ ਤੋਂ ਲੈ ਕੇ ਲਗਾਤਾਰ ਕਈ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਸਾਡਾ ਵਰਕਰ Kulwant Singh Sangha ਜੋ ਸ਼ੁਰੂ ਤੋਂ ਮੁੱਢਲਾ ਵਰਕਰ ਆ, ਉਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ। ਜਿਸ ਤਰ੍ਹਾਂ ਲੋਕਾਂ ਦਾ ਹੰਗਾਰਾ ਮੇਰੇ ਹਲਕੇ ਦੇ ਵਿੱਚੋਂ ਮਿਲ ਰਿਹਾ ਹੈਗਾ, sardulgarh ਦੇ ਵਿੱਚੋਂ, ਜ਼ੋਨ ਝੰਡਾ ਕਲਾਂ ਦੇ ਵਿੱਚੋਂ, ਤੇ ਲੋਕਾਂ ਦਾ ਵਿਸ਼ਵਾਸ ਆ ਕਿ ਵੱਡੀ ਲੀਡ ਦੇ ਉੱਤੇ Kulwant Singh Sangha ਜਿੱਤ ਕੇ ਜ਼ਿਲ੍ਹਾ ਪ੍ਰੀਸ਼ਦ 'ਚ ਜਾਣਗੇ, ਤਾਂ ਜੋ ਇਲਾਕੇ ਦੇ ਜਿਹੜੇ ਕੰਮ ਆ ਜ਼ਿਲ੍ਹਾ ਪ੍ਰੀਸ਼ਦ ਰਾਹੀਂ ਹੋਣ ਵਾਲੇ ਆ, ਉਹ ਵੱਡੀ ਪੱਧਰ ਤੇ ਕਰਵਾ ਸਕਣ।